ਹੈ, ਮੇਰੇ ਆਪਣੇ ਹੀ ਮੇਰੇ ਵਿਰੋਧ ਦੇ ਵਿੱਚ ਕਿਉਂ ਉੱਠੇ ਆ? ਮੈਂ ਚਾਹੁੰਦਾ ਧਿਆਨ ਦੇ ਨਾਲ, ਜਿਸ ਨੇ ਵਚਨ ਗਵਾ ਲਿਆ, ਉਹਨੇ ਸਭ ਕੁਝ ਗਵਾ ਲਿਆ, ਕਿਉਂਕਿ ਵਚਨ ਹੀ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਉਜਾਲੇ ਨੂੰ ਪੈਦਾ ਕਰੇਗਾ। ਹਾਲੇਲੂਇਆ। ਇਹੀ ਤੁਹਾਡੀ ਰੂਹ ਦੀ ਇੱਕ ਖੁਰਾਕ ਹੈ ਕਲੀਸਿਆ। ਮੈਂ ਚਾਹੁੰਦਾ ਕਿ ਇੱਕ ਜਣਾ ਵਚਨ ਨੂੰ ਪੜ੍ਹੋ, ਮੱਤੀ 5 ਉਹਦੀ 11 ਵਚਨ।
ਹਾਲੇਲੂਇਆ। ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ।
ਬਾਈਬਲ ਦੇ ਵਿੱਚ ਕੀ ਲਿਖਿਆ? ਧੰਨ ਹੋ ਤੁਸੀਂ। ਕਿਉਂ? ਕਿਉਂ ਤੁਹਾਨੂੰ? ਪੜ੍ਹੋ ਦੁਬਾਰਾ।
ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ।
ਪਰਮੇਸ਼ਰ ਨੇ ਕਿਹਾ, ਜਦੋਂ ਤੁਹਾਨੂੰ ਮੇਰੇ ਨਾਂ ਤੇ ਬੋਲੀਆਂ ਵੱਜਣ, ਮੇਰੇ ਨਾਂ ਤੇ ਤੁਹਾਡੀ ਵਿਰੋਧਤਾ ਆਵੇ, ਤਾਂ ਤੁਸੀਂ ਧੰਨ ਹੋ। ਹਾਲੇਲੂਇਆ। ਜੇ ਪ੍ਰਭੂ ਨੇ ਤੁਹਾਨੂੰ ਚੁਣਿਆ ਤਾਂ ਮਿਹਣੇ ਵੀ ਵੱਜਣਗੇ, ਲੋਕ ਛੱਡਣਗੇ ਵੀ, ਵਿਰੋਧਤਾ ਵੀ ਕਰਨਗੇ, ਗਾਲਾਂ ਵੀ ਕੱਢਣਗੇ, ਨਫ਼ਰਤ ਵੀ ਕਰਨਗੇ। ਮੈਂ ਇੱਕ ਵੀਡੀਓ ਦੇਖੀ ਕਿ ਇੱਕ ਪਿੰਡ ਦੀ ਇੱਕ ਫੈਮਿਲੀ ਪ੍ਰਭੂ ਦੇ ਵਿੱਚ ਸੀ, ਪੂਰੇ ਪਿੰਡ ਦੇ ਵਿੱਚੋਂ ਹੋਰ ਕੋਈ ਨਹੀਂ ਸੀ। ਪੂਰੇ ਨਗਰ ਨੇ ਆ ਕੇ ਉਹਨਾਂ ਨੇ ਇੱਕ ਗੱਲ ਕਹੀ, ਪੂਰਾ ਪਿੰਡ ਅੱਜ ਤੋਂ ਨਾ ਤੁਹਾਡੀ ਖੁਸ਼ੀ ਦੇ ਵਿੱਚ ਨਾ ਗਮੀ ਦੇ ਵਿੱਚ ਆਏਗਾ, ਤੁਹਾਡੇ ਕੋਲ ਇੱਕ ਆਪਸ਼ਨ ਆ, ਜਾਂ ਤੁਹਾਨੂੰ ਪ੍ਰਭੂ ਨੂੰ ਛੱਡਣਾ ਪਏਗਾ। ਕਾਰਨ ਕੀ ਹੈ ਕਿ ਪ੍ਰਭੂ ਦੇ ਨਾਮ ਤੇ ਹੀ ਤੁਹਾਨੂੰ ਬੋਲੀਆਂ ਵੱਜਦੀਆਂ ਨੇ, ਮਿਹਣੇ ਵੱਜਦੇ, ਲੋਕ ਤੁਹਾਡੇ ਨਾਲ ਈਰਖਾ ਕਰਦੇ ਆ, ਵਿਰੋਧ ਕਰਦੇ ਆ। ਕਿਉਂਕਿ ਜੋ ਪਰਮੇਸ਼ਰ ਦੇ ਵਚਨ ਨੂੰ ਨਹੀਂ ਜਾਣਦਾ, ਉਹ ਪਰਮੇਸ਼ਰ ਤੋਂ ਦੂਰ ਹੈ, ਉਹ ਸ਼ੈਤਾਨ ਦੇ ਹੱਥਾਂ ਦੇ ਵਿੱਚ ਹੈ। ਸਮਝ ਪਾ ਰਹੇ? ਉਹ ਕਿਹਦੇ ਹੱਥਾਂ ਦੇ ਵਿੱਚ ਹੈ? ਜੋ ਪਰਮੇਸ਼ਰ ਤੋਂ ਦੂਰ ਹੈ, ਉਹ ਸ਼ੈਤਾਨ ਦੇ ਹੱਥਾਂ ਦੇ ਵਿੱਚ ਹੈ। ਔਰ ਸ਼ੈਤਾਨ ਨਹੀਂ ਚਾਹੁੰਦਾ ਕਿ ਇਹ ਬੰਦਾ ਪ੍ਰਭੂ ਨੂੰ ਗ੍ਰਹਿਣ ਕਰ ਚੁੱਕਿਆ, ਇਸ ਬੰਦੇ ਦੇ ਕੋਲ ਆ ਕੇ ਇਹਨੂੰ ਵਚਨ ਸੁਣਾਏ ਔਰ ਮੈਨੂੰ ਇਹਦੀ ਜ਼ਿੰਦਗੀ ਦੇ ਵਿੱਚੋਂ ਜਾਣਾ ਪਵੇ। ਕਾਰਨ ਕੀ ਹੈ ਕਿ ਲੋਕ ਜਿੱਦਣ ਦੇ ਅਸੀਂ ਪ੍ਰਭੂ ਦੇ ਵਿੱਚ ਆਏ ਆ, ਸਾਡੇ ਤੋਂ ਨਫ਼ਰਤ ਵੀ ਕਰਦੇ ਆ, ਸਾਨੂੰ ਮਿਹਣੇ ਵੀ ਮਾਰਦੇ ਆ, ਸਾਡੇ ਤੋਂ ਦੁਖੀ ਵੀ ਨੇ, ਸਾਡੇ ਨਾਲ ਉਹ ਪਹਿਲਾਂ ਵਰਗਾ ਪ੍ਰੇਮ ਵੀ ਨਹੀਂ ਰੱਖਦੇ। ਕਿਉਂ? ਪੂਰੇ ਜਗਤ ਦੇ ਵਿੱਚ ਛਾਇਆ ਗਿਆ ਕੌਣ ਆ? ਉਹ ਸ਼ੈਤਾਨ ਹੈ। ਜਿਹੜਾ ਇਨਸਾਨ ਪਰਮੇਸ਼ਰ ਨੂੰ ਗ੍ਰਹਿਣ ਕਰ ਲੈਂਦਾ, ਸ਼ੈਤਾਨ ਨੂੰ ਉਸ ਇਨਸਾਨ ਤੋਂ ਡਰ ਹੈ ਕਿ ਕਿਉਂ ਨਾ ਮੈਂ ਪਹਿਲਾਂ ਹੀ ਇਹਦੇ ਵਿਰੁੱਧ ਇਸ ਇਨਸਾਨ ਨੂੰ ਭੜਕਾ ਦੇਵਾਂ, ਗਾਲਾਂ ਦੇ ਦੁਆਰਾ, ਨਸ਼ੇ ਦੇ ਦੁਆਰਾ, ਝਗੜੇ ਦੇ ਦੁਆਰਾ, ਮਾੜੇ ਸ਼ਬਦਾਂ ਦੇ ਕਾਰਨ। ਕਿਉਂ ਇਹ ਨਾ ਹੋਵੇ ਕਿਤੇ ਬਾਈਬਲ ਚੱਕ ਕੇ, ਪਰਮੇਸ਼ਰ ਦਾ ਵਚਨ ਚੱਕ ਕੇ ਇਹ ਇਹਦੇ ਕੋਲ ਆਵੇ ਔਰ ਇਹਨੂੰ ਵੀ ਚਰਚ ਦੇ ਵਿੱਚ ਲੈ ਕੇ ਜਾਵੇ। ਔਰ ਅਸਲੀ ਮਸੀਹ ਬੰਦਾ ਵਿਰੋਧਤਾ ਵਟੇ ਵਿਰੋਧਤਾ ਨਹੀਂ ਕਰੇਗਾ। ਅਸਲੀ ਪਰਮੇਸ਼ਰ ਦਾ ਜਨ, ਅਸਲੀ ਵਿਸ਼ਵਾਸੀ ਵਿਰੋਧਤਾ ਵਟੇ ਵਿਰੋਧਤਾ ਨਹੀਂ ਕਰੇਗਾ। ਬਾਈਬਲ ਦੇ ਵਿੱਚ ਲਿਖਿਆ, ਤੂੰ ਬੁਰਾਈ ਵਟੇ ਬੁਰਾਈ ਨਾ ਕਰ, ਬੁਰਾਈ ਨੂੰ ਭਲਾਈ ਦੇ ਨਾਲ ਜਿੱਤ। ਹਾਲੇਲੂਇਆ।
ਯੀਸ਼ੂ ਮਸੀਹ ਨੇ ਸੇਵਕਾਈ ਸ਼ੁਰੂ ਕੀਤੀ, ਮੁਰਦੇ ਜਿਵਾਏ, ਲੰਗੜੇ ਚਲਾਏ, ਲੋਕਾਂ ਨੂੰ ਵਚਨ ਦੇ ਅਨੁਸਾਰ ਬਚਾਇਆ। ਉਹਦੀ ਵਿਰੋਧਤਾ ਕਿਉਂ ਹੋਈ? ਉਹਨੂੰ ਕਿਉਂ ਮਾਰਿਆ ਗਿਆ? ਕਿਉਂ ਕਰੂਸ ਤੇ ਚੜਾਇਆ ਗਿਆ? ਕਿਉਂਕਿ ਸ਼ੈਤਾਨ ਨੇ ਉਹਨਾਂ ਲੋਕਾਂ ਨੂੰ ਇਸਤੇਮਾਲ ਕਰਿਆ ਜਿਹੜੇ ਘਮੰਡੀ ਸੀ, ਜਿਹੜੇ ਹੰਕਾਰੀ ਸੀ, ਆਪਣੇ ਗਿਆਨ ਦੇ ਵਿੱਚ, ਆਪਣੇ ਧਨ ਦੇ ਵਿੱਚ ਔਰ ਪਾਪ ਦੇ ਵਿੱਚ, ਵਿਚਾਰ ਦੇ ਵਿੱਚ, ਵਿਭਚਾਰ ਦੇ ਵਿੱਚ ਸੀ, ਜਿਹੜੇ ਪਰਮੇਸ਼ਰ ਤੋਂ ਦੂਰ ਨੇ। ਅੱਜ ਤੁਹਾਡਾ ਫੈਮਿਲੀ ਮੈਂਬਰ ਉਹੀ ਤੁਹਾਡੀ ਵਿਰੋਧਤਾ ਕਰਦਾ ਹੋਏਗਾ ਜਿਹਦੇ ਜ਼ਿੰਦਗੀ ਦੇ ਵਿੱਚ ਵਚਨ ਨਹੀਂ, ਜਿਹਦੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਨਹੀਂ, ਜਿਹੜਾ ਚਰਚ ਨਹੀਂ ਆ ਰਿਹਾ, ਕਿਉਂਕਿ ਖਾਲੀ ਭਾਂਡੇ ਨੂੰ ਅਸੀਂ ਇਸਤੇਮਾਲ ਕਰਦੇ ਹਾਂ। ਅਸੀਂ ਕੁਝ ਵੀ ਪਾਉਣਾ ਹੋਵੇ, ਸਬਜ਼ੀ ਜਾਂ ਕਣਕ, ਪਾਣੀ, ਕੁਝ ਵੀ, ਅਸੀਂ ਖਾਲੀ ਭਾਂਡੇ ਨੂੰ ਲੱਭਣ ਦੇ ਲਈ ਜਾਂਦੇ ਹਾਂ, ਭਰੇ ਹੋਏ ਨੂੰ ਅਸੀਂ ਇਸਤੇਮਾਲ ਨਹੀਂ ਕਰਦੇ। ਸ਼ੈਤਾਨ ਤੁਹਾਡੇ ਵਿਰੁੱਧ ਔਰ ਮੇਰੇ ਵਿਰੁੱਧ ਔਰ ਹੋਰ ਪਰਮੇਸ਼ਰ ਦੇ ਬੇਟੇ ਬੇਟੀਆਂ ਦੇ ਵਿਰੁੱਧ ਉਹਨਾਂ ਲੋਕਾਂ ਨੂੰ ਇਸਤੇਮਾਲ ਕਰਦਾ ਜਿਹੜੇ ਪਰਮੇਸ਼ਰ ਦੇ ਤੋਂ ਦੂਰ ਨੇ, ਉਹਦੀ ਬਾਣੀ ਤੋਂ ਬਿਨਾਂ ਖਾਲੀ ਨੇ, ਉਹਦੇ ਆਤਮਿਕ ਗਿਆਨ ਤੋਂ ਬਿਨਾਂ ਖਾਲੀ ਨੇ। ਕਲੀਸਿਆ, ਉਹ ਕਰਦਾ ਰਹੇਗਾ ਔਰ ਕਰਦਾ ਆ ਰਿਹਾ ਔਰ ਕਰਦਾ ਜਾਏਗਾ। ਪਰਮੇਸ਼ਰ ਨੇ ਕਿਹਾ, ਇਹ ਚੀਜ਼ ਨੂੰ ਕੋਈ ਵੱਡੀ ਗੱਲ ਨਾ ਮਿਣੋ। ਤੁਸੀਂ ਧੰਨ ਹੋ ਜੇ ਮੇਰੇ ਕਾਰਨ ਤੁਹਾਨੂੰ ਦੁੱਖ ਸਹਿਣਾ ਪੈਂਦਾ, ਜੇ ਮੇਰੇ ਕਾਰਨ ਤੁਹਾਨੂੰ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਚਿੰਤਾ ਕਿਉਂ ਕਰ ਰਹੇ ਹੋ? ਦਾਨੀਏਲ ਨੇ ਪਰਿਸਥਿਤੀ ਦੇ ਵਿੱਚ ਪਰਮੇਸ਼ਰ ਨੂੰ ਛੱਡ ਦਿੱਤਾ ਜਾਂ ਪਰਮੇਸ਼ਰ ਨੇ ਉਹਦੀ ਮਦਦ ਨਹੀਂ ਕੀਤੀ? ਸਾਦਰਕ, ਮੇਸ਼ਕ, ਅਬਦਨਗੋ ਨੇ ਕੀ ਪਰਮੇਸ਼ਰ ਨੂੰ ਛੱਡ ਦਿੱਤਾ ਜਾਂ ਉਹਨਾਂ ਨੇ ਪਰਮੇਸ਼ਰ ਨੂੰ ਨਹੀਂ ਛੱਡਿਆ? ਤਾਂ ਪਰਮੇਸ਼ਰ ਨੇ ਵੀ ਸਾਬਤ ਕਰਤਾ, ਮੈਂ ਤੁਹਾਡੇ ਨਾਲ ਹਾਂ।
ਆਮੀਨ।
ਪਰਿਸਥਿਤੀਆਂ ਤੁਹਾਨੂੰ ਡੇਗਣ ਦੇ ਲਈ ਨਹੀਂ ਆਉਂਦੀਆਂ, ਤੁਹਾਨੂੰ ਜ਼ਬਰਦਸਤ ਖਿਡਾਰੀ ਬਣਾਉਣ ਦੇ ਲਈ ਆਉਂਦੀਆਂ ਨੇ, ਯਾਦ ਰੱਖੋ।
ਹਾਲੇਲੂਇਆ।
ਤੁਹਾਨੂੰ ਇੱਕ ਤਜਰਬੇਦਾਰ ਖਿਡਾਰੀ ਬਣਾਉਣ ਦੇ ਲਈ ਆਉਂਦੀਆਂ ਨੇ, ਪਲੇਅਰ ਬਣਾਉਣ ਦੇ ਲਈ ਆਉਂਦੀਆਂ ਨੇ। ਹਾਲੇਲੂਇਆ। ਉਸਨੇ ਕਿਹਾ, ਤੁਸੀਂ ਨਿਰਾਸ਼ ਨਾ ਹੋ, ਜੇ ਮੇਰੇ ਕਾਰਨ ਲੋਕ ਤੁਹਾਨੂੰ ਨਫ਼ਰਤ ਕਰਦੇ ਆ, ਤੁਸੀਂ ਧੰਨ ਇਨਸਾਨ ਹੋ। ਹਾਲੇਲੂਇਆ। ਕਿਉਂ ਪਰਮੇਸ਼ਰ ਨੇ ਆਖਿਆ? ਕਿਉਂਕਿ ਸਾਡੇ ਤੋਂ ਪਹਿਲਾਂ ਪਰਮੇਸ਼ਰ ਨੂੰ ਤਾਨੇ ਮਾਰੇ ਗਏ, ਨਫ਼ਰਤਾਂ ਕੀਤੀਆਂ ਗਈਆਂ, ਕੁੱਟ ਮਾਰ ਕਰੀ ਗਈ, ਉਹਨੂੰ ਗਾਲ ਕੱਢੀ ਗਈ, ਬੇਅਦਬੀ ਕੀਤੀ ਗਈ। ਹਾਲੇਲੂਇਆ। ਜਦੋਂ ਯੀਸ਼ੂ ਮਸੀਹ ਕੇ ਬੇੜੀ ਦੇ ਉੱਤੇ ਆਪਣੇ ਚੇਲਿਆਂ ਦੇ ਨਾਲ ਰਾਤ ਦੇ ਵੇਲੇ ਸਮੁੰਦਰ ਦੇ ਵਿੱਚ ਜਾ ਰਿਹਾ ਸੀ, ਤਾਂ ਉੱਥੇ ਕੀ ਹੋਇਆ ਕਲੀਸਿਆ? ਤੂਫਾਨ ਆਇਆ, ਹਨੇਰੀ ਆਈ। ਯੀਸ਼ੂ ਮਸੀਹ ਸੁੱਤਾ ਪਿਆ ਸੀਗਾ। ਜਦੋਂ ਭੁਚਾਲ ਆ ਗਿਆ, ਉਸਨੇ ਕਿਹਾ, ਪ੍ਰਭੂ, ਅਸੀਂ ਮਰਨ ਤੇ ਆ ਰਹੇ ਹਾਂ, ਅਸੀਂ ਕਿਸ਼ਤੀ ਡੁੱਬਣ ਤੇ ਆ ਰਹੀ ਹੈ, ਦੱਸ ਸਾਨੂੰ ਕੀ ਕਰਨਾ ਚਾਹੀਦਾ? ਤੂੰ ਆਰਾਮ ਦੇ ਨਾਲ ਸੁੱਤਾ ਪਿਆ, ਅਸੀਂ ਮਰ ਗਏ, ਅਸੀਂ ਇਹ ਹੋ ਗਏ, ਅਸੀਂ ਉੱਦਾਂ ਹੋ ਗਏ, ਤੂੰ ਸੁੱਤਾ ਪਿਆ। ਉਸਨੇ ਹਨੇਰੀ ਨੂੰ ਸ਼ਾਂਤ ਕੀਤਾ। ਉਹ ਉਹਨਾਂ ਦੇ ਲਈ ਪ੍ਰੀਖਿਆ ਲਈ ਸੀ। ਨਾ ਬੇੜੀ ਡੁੱਬੀ ਤੇ ਨਾ ਉਹਦੇ ਚੇਲੇ, ਨਾ ਉਹਦੇ ਧਨ ਡੁੱਬੇ। ਜੇ ਉੱਥੇ ਭੁਚਾਲ ਨਾ ਆਉਂਦਾ, ਉਹਨਾਂ ਨੂੰ ਕਿਵੇਂ ਪਤਾ ਲੱਗਦਾ ਕਿ ਸਾਡਾ ਪਰਮੇਸ਼ਵਰ ਜਿਸ ਦੇ ਅਸੀਂ ਨਾਲ ਰਹਿੰਦੇ ਹਾਂ, ਉਹ ਹਨੇਰੀਆਂ ਨੂੰ ਵੀ ਸ਼ਾਂਤ ਕਰਨ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਵਰ ਹੈ। ਉਹਨਾਂ ਨੂੰ ਕਿਵੇਂ ਪਤਾ ਲੱਗਦਾ ਕਿ ਭੁਚਾਲ ਵੀ ਉਹਦੀ ਮੰਨਦੇ ਆ, ਹਨੇਰੀਆਂ ਵੀ ਉਹਦੀ ਮੰਨਦੀਆਂ ਨੇ, ਤੂਫਾਨ ਵੀ ਉਹਦੀ ਮੰਨਦੇ ਆ? ਜੇ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਿਸਥਿਤੀ ਨਹੀਂ, ਤੁਹਾਨੂੰ ਕਿਵੇਂ ਪਤਾ ਲੱਗੇਗਾ ਵੀ ਪਰਿਸਥਿਤੀਆਂ ਵੀ ਮੇਰੇ ਪ੍ਰਭੂ ਨੇ ਹਰਾਈਆਂ ਹੋਈਆਂ ਨੇ? ਜੇ ਬਿਮਾਰੀਆਂ ਨਹੀਂ ਆਉਣਗੀਆਂ, ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਬਿਮਾਰੀਆਂ ਦਾ ਮੇਰੇ ਪ੍ਰਭੂ ਨੇ ਕਰੂਸ ਉਠਾ ਕੇ ਨਾਸ਼ ਕੀਤਾ ਹੋਇਆ? ਜੇ ਤੁਹਾਡੇ ਤੇ ਤੰਗੀ ਔਰ ਗਰੀਬੀ ਨਹੀਂ ਆਏਗੀ, ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਮੇਰੇ ਪਰਮੇਸ਼ਰ ਨੇ ਮੈਨੂੰ ਅਮੀਰ ਕਰਨ ਦੇ ਲਈ ਕੰਗਾਲ ਹੋਇਆ? ਹਰੇਕ ਪਰਿਸਥਿਤੀ ਤੁਹਾਨੂੰ ਪਰਮੇਸ਼ਰ ਨੂੰ ਗਹਿਰਾਈ ਦੇ ਵਿੱਚ ਲਿਜਾਣ ਦੇ ਲਈ ਆਉਂਦੀ ਹੈ। ਜੇ ਪਤਰਸ ਦੀ ਬੇੜੀ ਦੇ ਵਿੱਚ ਪਹਿਲਾਂ ਤੋਂ ਮੱਛੀਆਂ ਆਉਂਦੀਆਂ, ਤਾਂ ਯੀਸ਼ੂ ਮਸੀਹ ਕਦੇ ਵੀ ਉਹਨੂੰ ਗਹਿਰੇ ਪਾਣੀ ਦੇ ਵਿੱਚ ਜਾਣ ਦੀ ਆਗਿਆ ਨਾ ਦਿੰਦਾ। ਜੇ ਪਹਿਲਾਂ ਤੋਂ ਤੁਹਾਡੇ ਘਰ ਦੇ ਵਿੱਚ ਖੁਸ਼ੀ ਹੋਵੇ, ਇਤਫਾਕ ਹੋਵੇ, ਪੂਰਾ ਪਰਿਵਾਰ ਖੁਸ਼ ਬੈਠਾ ਹੋਵੇ, ਇਤਫਾਕ ਦੇ ਵਿੱਚ ਬੈਠਾ ਹੋਵੇ, ਤਾਂ ਤੁਹਾਨੂੰ ਹੋਰ ਪ੍ਰਾਰਥਨਾ ਕਰਨ ਦੀ ਕੀ ਜ਼ਰੂਰਤ ਹੈ? ਕਿਉਂ ਦੁਖੀ ਇਨਸਾਨ ਚਰਚ ਦੇ ਵਿੱਚ ਆਏਗਾ? ਉਸਨੇ ਕਿਹਾ, ਮੇਰੇ ਕੋਲ ਪੈਸਾ ਵੀ ਹੈ, ਧਨ ਵੀ ਹੈ, ਦੌਲਤ ਵੀ ਹੈ, ਖੁਸ਼ੀ ਵੀ ਹੈ, ਆਨੰਦ ਵੀ ਹੈ, ਮੈਂ ਚੰਗਾ ਵੀ ਹਾਂ, ਮੈਂ ਕਿਉਂ ਚਰਚ ਦੇ ਵਿੱਚ ਆਵਾਂ? ਲੇਕਿਨ ਜਦੋਂ ਬੋਝ ਆਉਂਦਾ ਹੈ, ਉਹ